ਤਸਵੀਰਾਂ ਦਿਖਾ ਰਹੇ ਆ, ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਮੁਲਾਜ਼ਮ ਵੀ ਉੱਥੇ ਖੜੇ ਨੇ, ਜਿਹੜੇ ਪੁਲਿਸ ਮੁਲਾਜ਼ਮ ਖੜੇ ਨੇ ਅਕਸਰ
ਮੁਲਾਜ਼ਮ ਖੜੇ ਜੀ। ਆਹ ਦੇਖੋ ਚੋਰੀ ਚਕਵਾਈ ਰੇੜੀ, ਕਮਲਜੀਤ ਬਿਠਾਏ ਇਹਨਾਂ ਨੇ।
ਆਹ ਤਸਵੀਰਾਂ ਦੇਖ ਸਕਦੇ ਹੋ ਕਿ ਗੁੰਡਾਗਰਦੀ।
ਇਹਨਾਂ ਲੈ ਪੈਸੇ ਆਹ ਬੰਦੇ ਨੇ, ਆਹ ਬੰਦੇ ਨੇ।
ਆਹ ਬੰਦੇ ਦੀ ਦੇਖੋ, ਨਾਮ ਲਿਖੋ ਇਹਦਾ, ਕਰੋ ਕੰਪਲੇਂਟ।
ਭਾਜੀ, ਭਾਜੀ, ਕੀ ਹੋਇਆ ਕੀ ਭਾਜੀ?
ਇਹ ਰੇੜੀ ਇਹਨਾਂ ਨੇ ਸਾਡੀ ਚੋਰੀ ਚਕਵਾਈ, ਉਹਦੇ ਚ ਪੈਸੇ ਪਏ ਸਾਡੇ ਕੈਸ਼, ਸਭ ਕੁਝ ਚੁਕਾਤਾ ਪੁਲਿਸ ਵਾਲਿਆਂ ਨੇ।
ਅੱਛਾ, ਅੱਛਾ, ਕਿੰਨਾ ਕਿੰਨਾ ਕੈਸ਼ ਸੀ?
5000 ਰੁਪਇਆ ਕੈਸ਼ ਉਹਦੇ ਚ।
ਅੱਛਾ, ਕਿੰਨਾ ਵੱਲੋਂ? ਪੁਲਿਸ ਵਾਲਿਆਂ ਵੱਲੋਂ?
ਐਕਟਿਵਾ ਉਹ ਖੜੀ ਆ।
ਤੇ ਜਿਹੜੇ ਪੁਲਿਸ ਮੁਲਾਜ਼ਮ ਇਹ ਗੱਲਬਾਤ ਕਰਦੇ ਆ।
ਤੁਸੀਂ ਕਿਹੜੀ ਜਗ੍ਹਾ ਤੇ ਰੇਹੜੀ ਲਾਉਂਦੇ ਸੀ?
ਆ ਭਾਜੀ ਰੋਡ ਤੇ ਲੱਗੀ ਜੀ, ਪੰਜ ਰੇੜੀ ਚੱਕ ਕੇ ਲਿਆਏ ਆਪਾਂ ਪੰਜ ਪੀਰ ਰੋਡ ਤੇ, ਸੁਖਦੇਵ ਇਨਕਲੇਵ ਦੇ ਬਾਹਰ।
ਕਿਹੜੀ ਜਗ੍ਹਾ ਤੇ? ਤੇ ਤੁਸੀਂ ਕਾਹਦਾ ਕੰਮ ਕਰਦੇ ਹੋ?
ਢਾਬੇ ਦਾ ਸੀ, ਆਪਣੀ ਰੋਟੀ ਪਾਣੀ ਬਣਾਈਦਾ ਵਾ।
ਅੱਛਾ, ਤੁਹਾਡੇ ਆਸੇ-ਪਾਸੇ ਜਿਹੜੀਆਂ ਹੋਰ ਰੇਹੜੀਆਂ?
ਅੱਛਾ, ਤੇ ਤੁਹਾਡੇ ਉਹ ਪਰਚੀ ਨਹੀਂ ਕਟਾਉਂਦੇ?
ਪਰਚੀ ਕਟਾਈ ਹੋਈ ਆ, ਬਾਕੀ ਰੇੜੀਆਂ ਕੋਈ ਨਹੀਂ ਚੱਕੀ, ਸਿਰਫ
ਅੱਛਾ,
ਅੱਛਾ ਜੀ, ਕੌਣ ਬੰਦੇ ਕੌਣ ਸੀਗੇ?
ਸਾਡੀ ਰੇੜੀ ਚੱਕ ਕੇ ਲਿਆਏ ਆ ਇਹ। ਇਹ ਕਹਿੰਦੇ ਜੀ ਅਸੀਂ ਮੁਲਾਜ਼ਮ ਬੰਦੇ ਆ, ਇਹ ਨਾਲ ਪੁਲਿਸ ਵਾਲਾ ਨਾਲ ਮਿਲਿਆ ਹੋਇਆ ਵਾ।
ਉਹਨਾਂ ਨੇ ਤੁਹਾਨੂੰ ਦਿਖਾਏ ਸੀ ਆਪਣੇ ਡਾਕੂਮੈਂਟ? ਸੀ
ਨਾ, ਕੁਛ ਨਹੀਂ ਦਿਖਾਇਆ। ਇਹ ਦੇਖੋ, ਇਹ ਮੁਲਾਜ਼ਮ ਨੇ ਕਿਹਾ ਜਾਣ ਤੋਂ ਰੇੜੀ।
ਸਾਡੀ ਰੇਹੜੀ 'ਚ ਪੈਸੇ ਪਏ ਸੀ, ਕੈਸ਼ ਪਿਆ ਸੀ, ਚੱਕ ਕੇ ਲੈ ਗਏ।
ਕਿੰਨਾ ਕੈਸ਼ ਸੀਗਾ ਜੀ?
ਸਾਡੀ ਰੇਹੜੀ 'ਚ 5000 ਕੈਸ਼ ਪਿਆ ਸੀ, ਲੈ ਗਏ ਚੱਕ ਕੇ। ਚੋਰੀ ਰੇਹੜੀ ਲੈ ਕੇ ਗਏ ਨੇ ਸਾਡੀ
ਤੇ
ਕਿੰਨੇ ਬੰਦੇ ਸੀ? ਕਿੰਨੇ ਬੰਦੇ ਸੀ?
ਇਹ ਬੰਦੇ 6 ਜਣੇ ਸੀਗੇ ਇਹ।
ਬਾਕੀ ਹੋਰ ਵੀ ਰੇਹੜੀਆਂ ਚੱਕੀਆਂ?
ਇਹ ਪੰਜ ਛੇ ਜਾਣੇ ਸਾਡੇ ਲੈ ਗਏ ਰੇਹੜੀ।
ਤੁਹਾਡੇ ਤੋਂ ਇਲਾਵਾ ਹੋਰ ਵੀ ਰੇਹੜੀਆਂ ਚੱਕੀਆਂ ਇਹਨਾਂ ਨੇ?
ਨਾ ਨਾ, ਕੋਈ ਨਹੀਂ ਚੱਕੀ, ਬਾਕੀ ਸਾਰੀਆਂ ਰੇੜੀਆਂ ਪਈਆਂ।
ਸਾਡੇ ਕੱਲੇ ਸਾਨੂੰ ਫੋਨ ਵੀ ਨਹੀਂ ਕੀਤਾ। ਸਾਡੀ ਰੇਹੜੀ ਤੇ ਫੋਨ ਨੰਬਰ ਲਿਖਿਆ, ਫੋਨ ਵੀ ਨਹੀਂ ਕੀਤਾ।
ਕਾਰਨ ਕੀ ਹੈ ਤੁਹਾਡੀ ਰੇਹੜੀ ਕਿਉਂ ਚੱਕੀ ਹੈ?
ਪਤਾ ਹੀ ਨਹੀਂ ਕਿਉਂ ਚੱਕੀ, ਕੋਈ ਪਤਾ ਹੀ ਨਹੀਂ ਸਾਡੀ ਰੇਹੜੀ ਕਿਉਂ ਚੱਕ ਕੇ ਲੈ ਗਏ।
ਤੁਹਾਡੀ ਅਪਰੂਵਡ ਨਹੀਂ ਹੈਗੀ?
ਸਾਨੂੰ ਫੋਨ ਵੀ ਨਹੀਂ ਕੀਤਾ ਕਿ ਰੇੜੀ ਲਿਜਾ ਰਹੇ ਹਾਂ ਅਸੀਂ।
ਸਾਡੀ ਰੇਹੜੀ ਤੇ ਫੋਨ ਨੰਬਰ ਲਿਖਿਆ, ਫੋਨ ਵੀ ਨਹੀਂ ਕਰਕੇ ਸਾਨੂੰ ਦੱਸਿਆ।
ਹਾਂ, ਮੇਰੀ ਗੱਲ ਸੁਣੋ, ਰੇੜੀ ਲੱਥ ਜਾਣੀ ਸੀ, ਆਹ ਬੰਦੇ ਨੇ ਆ ਕੇ ਵਿੱਚ ਬੋਲਿਆ। ਰੇੜੀ ਲੱਥਣ ਲੱਗੀ ਸੀ, ਰੇੜੀ ਲਾਹਣ ਵੀ ਲੱਗੇ ਸੀ, ਆਹ ਬੰਦੇ ਨੇ ਆ ਕੇ ਉਲਟਾ ਸਾਡੇ ਗਲ ਪਿਆ।
ਕਮਲਜੀਤ ਚਾਚੇ ਨਾਲ ਗੱਲ ਕਰ ਲਓ, ਚਾਚੇ ਨੇ ਕਿਹਾ।
ਆਹ ਦੇਖੋ। ਹਾਂ ਹਾਂ
ਉਹ ਥਾਣੇ 'ਚ ਮੈਂ ਚਾਚੇ ਨਾਲ ਗੱਲ ਕਰ ਲਈ ਹੁਣ, ਚਾਚਾ ਕਹਿੰਦਾ ਉਹਨਾਂ ਨੇ ਕਿਉਂ ਨਹੀਂ ਗੱਲ ਕਰਾਈ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਉੱਥੇ ਰੇਹੜੀ ਲਵਾ ਸਕਦੇ ਸੀ।
ਹਾਂ ਹਾਂ, ਲਵਾ ਕੇ ਉਹ ਲਾਹਣ ਲੱਗੇ ਸੀ, ਲਾਹਣ ਲੱਗੇ ਸੀ, ਆਹ ਬੰਦੇ ਨੇ ਆ ਕੇ ਕੀਤਾ ਨਾ ਉਹ ਰੇੜੀ ਲਾਹਣ ਲੱਗੇ ਸੀਗੇ, ਆਹ ਬੰਦੇ ਨੇ ਆ ਕੇ ਉਲਟਾ ਉਹਨਾਂ ਨੂੰ, ਉਹਨਾਂ ਨੇ ਇਹਨਾਂ ਨੂੰ ਖਰਚਾ ਪਾਣੀ ਦਿੱਤਾ ਇਹਨੂੰ।
ਤੁਸੀਂ ਲਵਾਈ ਨਹੀਂ ਸਾਡੀ ਰੇੜੀ, ਤੁਸੀਂ ਮਜਬੂਰ ਕਰਦੇ ਹੋ ਬੰਦਿਆਂ ਨੂੰ ਵੀ ਬੰਦੇ ਚੋਰੀ ਕਰਨ ਕਮਾਈ ਕੇ ਨਾ ਖਾਣ, ਤੁਸੀਂ ਮਜਬੂਰ ਕਰਦੇ ਹੋ। ਆ ਪੀਏ ਥਾਣੇ ਦੇ ਇਹਨਾਂ ਨੇ ਪੈਸੇ ਲਿੱਤੇ, ਹਰਭਜਨ ਸਿੰਘ ਇਹਨਾਂ ਦੀ ਡਿਊਟੀ ਆ, ਖੜੇ ਜੀ ਆ ਦੇਖੋ, ਪੈਸੇ ਲਿੱਤੇ ਇਹਨਾਂ ਨੇ, ਸਾਡੀ ਰੇੜੀ ਚੁਕਵਾਈ
ਹਾਂ, ਇਹਨਾਂ ਨੇ ਆਹ ਬੰਦੇ ਨੇ, ਆਹ ਦੇਖੋ, ਹਾਂ, ਆਹ ਬੰਦੇ ਨੇ ਕਰਾਇਆ।
ਪੈਸੇ ਕਿੰਨਾ ਕੋ ਲਿੱਤੇ?
ਆਹ ਕਰੋ, ਉਹਨੇ ਇਹਨੂੰ ਦਿੱਤਾ 2000 ਰੁਪਇਆ।
ਇਹ ਉਹਨਾਂ ਨੇ ਉਹਨਾਂ ਕੋਲ ਲਿੱਤੇ ਰੁਪਈਏ, ਰੇੜੀ।
ਆਹ ਬੰਦੇ ਨੂੰ ਇੱਧਰ ਦੇਖੋ, ਇਹਨੂੰ 2000 ਰੁਪਇਆ ਦਿੱਤਾ, ਆਹ ਪਾਸੇ ਹਟ ਗਿਆ।
ਹਾਂ,
ਹਾਂ, ਆਹ ਦੇਖੋ, ਆਹ ਬੰਦੇ ਨੇ, ਉਹ ਚੰਗੀ ਭਲੀ ਲਾਹਣ ਲੱਗਾ ਸੀ ਰੇੜੀ, ਉਹ ਲਾਹਣ ਲੱਗੇ ਸੀ, ਇਹਨੂੰ ਪੈਸੇ ਦਿੱਤੇ, ਆਹ ਬੰਦਾ ਚੁੱਪ ਕਰ ਗਿਆ।
ਤੁਸੀਂ ਸਾਡੇ ਮਗਰ ਬੋਲ ਸਕਦੇ ਸੀ ਨਾ। ਨਹੀਂ, ਲੜਾਈ ਨਹੀਂ ਹੁੰਦੀ ਸੀ ਅੰਕਲ, ਤੁਸੀਂ ਕਹਿ ਸਕਦੇ ਸੀ, ਤੁਸੀਂ ਕਹਿ ਸਕਦੇ ਸੀ।
ਹਾਂ, ਉਲਟਾ ਆ ਕੇ ਇਹਨੇ ਜਨਾਨੀ ਦੇ ਥੱਪੜ ਮਾਰਿਆ। ਹਾਂ ਹਾਂ, ਉਹਨਾਂ ਮੈਂ ਕਿਹਾ ਗਲ ਪਿਆ ਸਾਡੇ, ਥੱਪੜ ਮਾਰਿਆ ਇਹਨੇ।
ਉਲਟਾ ਤੁਸੀਂ ਸਾਡੇ ਉਹਨਾਂ ਮਗਰ ਲੱਗ ਕੇ ਗਲ ਪਏ। ਤੁਸੀਂ ਗਲ ਪਏ, ਤੁਸੀਂ ਗਲ ਪਏ ਨਾ ਸਾਨੂੰ ਉਹਨਾਂ ਮਗਰ ਲੱਗ ਕੇ।
ਹਾਂ, ਇਹਨੇ ਥੱਪੜ ਮਾਰਿਆ। ਉਹ ਜਿਹੜੇ ਰੇੜੀ ਚੱਕਣ ਆਏ ਸੀ, ਉਹ ਰੇੜੀ ਲਾਹਣ ਲੱਗੇ ਸੀ, ਆਹ ਬੰਦੇ ਨੇ ਉਲਟਾ ਉਹਦੇ ਤੋਂ 2000 ਰੁਪਇਆ ਲੈ ਕੇ ਤੇ ਕਹਿੰਦਾ ਲੈ ਜਾਓ ਸਾਰਾ ਕੁਝ। ਅੱਛਾ ਜੀ। ਹਾਂ, ਉਹਨਾਂ ਨੇ ਰੇੜੀ ਚੋਂ 5000 ਰੁਪਇਆ ਕੱਢਿਆ ਸੀਗਾ।
ਉਹਨਾਂ ਨੂੰ ਇਹ ਨਹੀਂ ਕੀਤਾ 5000
ਉਹਨਾਂ ਨੇ ਸਾਡਾ
ਹਾਂ, ਉਹਨਾਂ ਨੇ
ਰੁਪਇਆ ਸਾਡਾ ਰੇੜੀ 'ਚ ਪਿਆ।
5000 ਰੁਪਇਆ ਕੱਢਿਆ।
ਰੁਪਇਆ ਕੱਢਿਆ, 2000 ਇਹਨੂੰ ਦਿੱਤਾ।
ਅਸੀਂ ਭੈਣ ਚੋ ਦੁਕਾਨ ਲਾ ਕੇ ਤੇ ਘਰੇ ਗਏ, ਹੁਣ ਸਭ ਕੁਝ ਚੱਕ ਕੇ ਲੈ ਗਏ ਇਹ, ਚਕਵਾਈ ਇਹਨੇ ਪੁਲਿਸ ਵਾਲੇ ਨੇ।
ਹਾਂ।
ਅੱਜ ਕੀ ਹੋਇਆ ਇੱਥੇ?
ਅਸੀਂ ਨਾਕਾ ਲੱਗਾ ਸੀਗਾ।
ਹਾਂਜੀ।
ਦੱਸਿਆ ਕਿਹੜਾ ਵੀ ਝਗੜਾ ਚੱਲਦਾ, ਝਗੜਾ ਹੋਣ ਡਿਆ ਇੱਥੇ।
ਅੱਛਾ ਜੀ।
ਕਿਉਂਕਿ ਕਾਰਪੋਰੇਸ਼ਨ ਦੇ ਬੰਦੇ ਸੀਗੇ, ਉਹਨਾਂ ਨਾਲ ਝਗੜਾ ਹੋ ਰਿਹਾ ਸੀਗਾ।
ਅੱਛਾ ਜੀ। ਹਾਂਜੀ।
ਝਗੜਾ ਮੁਕਾ ਕੇ ਤੇ ਚਾਲੂ ਕੀਤੀ, ਟ੍ਰੈਫਿਕ ਚਾਲੂ ਕਰ ਦਿੱਤੀ।
ਤੇ ਉਹ ਕੀ ਹੋਇਆ ਕਿ ਝਗੜਾ ਕਾਹਦੀ ਗੱਲ ਤੋਂ ਹੋਇਆ ਜੀ?
ਉਹ ਝਗੜਾ ਪਰੇ ਕਾਤੋਂ ਹੋਇਆ, ਜਿਹੜੀ ਉਹ ਲੈ ਗਏ, ਨਹੀਂ ਲੈ ਗਏ ਕੋਲ
ਆ ਉਹ ਕਹਿੰਦੇ ਸਾਡੀ ਰੇਹੜੀ ਸੀਗੀ, ਕਹਿੰਦੇ ਉਹ ਮੁਲਾਜ਼ਮ ਨਹੀਂ ਸੀਗੇ, ਉਹ ਤਾਂ ਹੋਰ ਸੀਗੇ ਕੋਈ ਪਤਾ।
ਉਹ ਕਾਰਪੋਰੇਸ਼ਨ ਦੇ ਬੰਦੇ ਆ ਉਹ।
ਉਹ ਕਾਰਪੋਰੇਸ਼ਨ ਦੇ ਬੰਦੇ ਸੀਗੇ ਜੀ।
ਸਰ, ਉਹਨਾਂ ਦਾ ਕਹਿਣਾ ਕਿ ਸਾਡਾ 5000 ਰੁਪਇਆ ਵੀ ਲੈ ਗਏ ਨੇ।
ਇਹਦੇ ਬਾਰੇ ਕੋਈ ਮਾਲੂਮ ਨਹੀਂ ਗਾ।
ਅੱਛਾ ਜੀ, ਪਰ ਤੁਹਾਡੇ ਸਾਹਮਣੇ ਜਿਹੜੇ ਕਾਰਪੋਰੇਸ਼ਨ ਵਾਲੇ ਅਫਸਰ,
ਆਪਾਂ ਲੜਾਈ ਲੜਾਈ ਮੁਕਾਈ ਆ, ਉਹ ਟ੍ਰੈਫਿਕ ਨੂੰ ਬਹਾਲ ਕੀਤਾ।
ਸਰ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਕਾਰਪੋਰੇਸ਼ਨ ਵਾਲੇ ਗੁੰਡਾਗਰਦੀ ਕਰ ਸਕਦੇ ਇਦਾਂ?
ਨਹੀਂ, ਨਹੀਂ ਗੱਲ
ਤਾਂ ਪਰ ਤੁਹਾਡੇ ਸਾਹਮਣੇ ਉਹਨਾਂ ਵੱਲੋਂ ਧੱਕਾ ਮੁੱਕੀ ਕੀਤੀ ਗਈ ਰੇਹੜੀ ਵਾਲੇ
ਕੁਛ ਨਹੀਂ ਹੋਇਆ। ਉਹ ਦੂਜੇ ਜਿਹੜਾ ਰੇਹੜੀ ਵਾਲੇ ਧੱਕਾ ਮੁੱਕੀ ਕਰਦੇ ਆ, ਉਹ ਜੋ ਕਾਰਪੋਰੇਸ਼ਨ ਦੀ ਕਾਰਵਾਈ ਆ ਉਹ ਤਾਂ ਕੰਮ ਕਰਨੇ ਕਰਨਗੇ।
ਜੀ। ਉਹਨਾਂ ਦਾ ਕਹਿਣਾ ਕਿ ਕੱਲੀ ਸਾਡੀ ਰੇਹੜੀ ਨੂੰ ਹੱਥ ਪਾਇਆ, ਹੋਰ ਕਿਸੇ ਰੇਹੜੀ ਨੂੰ ਨਹੀਂ ਹੱਥ ਪਾਇਆ।
ਇਹਦੇ ਬਾਰੇ ਕਾਰਪੋਰੇਸ਼ਨ ਉਹ ਆਪੇ ਜਵਾਬ ਦੇ ਸਕਦੇ, ਨਹੀਂ ਦੇ।